Hello guys, welcome to our channel Kids Learning.
Good morning. ਅੱਜ ਅਸੀਂ ਅਗੇਤਰ ਕਰਾਂਗੇ। ਅਸੀਂ ਕੱਲ੍ਹ ਵੀ ਕੀਤੇ ਸੀ, ਅਸੀਂ ਨੈਕਸਟ ਹੁਣ ਕਰਾਂਗੇ, ਠੀਕ ਹੈ? ਅਗੇਤਰ। ਅਗੇਤਰ ਹੁਣ ਤੁਹਾਨੂੰ ਸਮਝ ਲੱਗ ਗਈ, ਜਿਹੜੇ ਅੱਗੇ ਆਂਦੇ ਵਰਡ। ਨੰਬਰ ਫਸਟ ਹੈ ਖੁਸ਼। ਖੁਸ਼ ਦਾ ਕੀ ਮਤਲਬ ਹੁੰਦਾ? ਚੰਗਾ ਜਾਂ ਖੁਸ਼ ਹੋਣਾ, ਚੰਗਾ ਅਸੀਂ ਇਹਨੂੰ ਕਹਿ ਸਕਦੇ ਹਾਂ, ਠੀਕ ਹੈ? ਖੁਸ਼ ਦਾ ਆਏਗਾ ਨੰਬਰ ਫਸਟ ਤੇ ਅਸੀਂ ਲਿਖ ਦਾਂਗੇ ਖੁਸ਼ਕਿਸਮਤ, ਯਾਨੀ ਕਿ ਚੰਗੀ ਕਿਸਮਤ ਵਾਲਾ ਜਿਹਨੂੰ ਅਸੀਂ ਕਹਿੰਦੇ ਹਾਂ। ਖੁਸ਼ਕਿਸਮਤ, ਖੁਸ਼ ਮਿਜ਼ਾਜ। ਅੱਗੇ ਖੁਸ਼ਖਬਰੀ, ਖੁਸ਼ਖਬਰੀ। ਤੇ ਲਾਸਟ ਲਿਖ ਦਾਂਗੇ ਖੁਸ਼ਗਵਾਰ। ਲਾਸਟ ਹੈ ਖੁਸ਼ਗਵਾਰ, ਠੀਕ ਹੈ? ਨੰਬਰ ਸੈਕਿੰਡ ਹੈ ਗੈਰ। ਬੇਗਾਨਾ ਹੁੰਦਾ ਜਿਹੜਾ, ਵਿਰੁੱਧ ਹੁੰਦਾ ਕੋਈ, ਠੀਕ ਹੈ? ਗੈਰ ਕਾਨੂੰਨੀ, ਗੈਰ ਲਿਖ ਕੇ ਗੈਰ ਕਾਨੂੰਨੀ, ਗੈਰ ਹਾਜ਼ਰ, ਜਿਵੇਂ ਕਿ ਸਕੂਲ ਹਾਜ਼ਰ ਨਹੀਂ ਹੁੰਦੇ, ਗੈਰ ਹਾਜ਼ਰ ਕਹਿੰਦੇ ਨਾ, ਐਬਸੈਂਟ, ਗੈਰ ਹਾਜ਼ਰ। ਤੇ ਗੈਰ ਰਸਮੀ, ਗੈਰ ਰਸਮੀ, ਠੀਕ ਹੈ? ਨੈਕਸਟ ਹੈ ਛੀ। ਛੀ ਮਤਲਬ ਛੇ ਜਿਹਨੂੰ ਕਹਿੰਦੇ, ਛਿਆਟਾ, 86, 86। ਇੱਕ ਛਿਮਾਹੀ, ਛਿਮਾਹੀ ਤੇ ਇੱਕ ਛਿਆਟਾ ਲਿਖ ਦਿੰਦੇ, ਛਿਆਰਟਾ, ਠੀਕ ਹੈ? ਨੈਕਸਟ ਵਨ is ਦੂ। ਦੂ ਦਾ ਹੋ ਜਾਏਗਾ ਨੰਬਰ ਫੋਰਥ ਹੈ ਦੂ ਦਾ, ਦੁਰਘਟਨਾ, ਦੁਰਘਟਨਾ, ਦੁਆਰਾ। ਤੇ ਇੱਕ ਹੋਰ ਕੀ ਬਣ ਸਕਦਾ? ਦੁਰਘਟਨਾ, ਦੁਆਰਾ, ਤੇ ਇੱਕ ਬਣ ਸਕਦਾ ਇਹਦਾ ਦੋਗੁਣਾ ਵੀ ਬਣ ਸਕਦਾ ਹੈ, ਤੇ ਦੁਵੱਲਾ, ਦੁਵੱਲਾ, ਠੀਕ ਹੈ? ਨੈਕਸਟ ਹੈ ਦੂਰ। ਇੱਥੇ ਦੂਰ ਦਾ ਦੁਰਘਟਨਾ ਇੱਥੇ ਵੀ ਆ ਸਕਦਾ ਹੈ। ਦੂਰ ਮਤਲਬ ਪਰੇ, ਦੂਰੀ ਹੋਣਾ। ਇੱਥੇ ਲਿਖਾਂਗੇ ਦੂਰਬੀਨ, ਦੂਰਬੀਨ, ਦੂਰ ਦੇਸ਼, ਤੇ ਦੂਰਦਰਸ਼ਨ, ਦੂਰਦਰਸ਼ਨ, ਬਿੰਦੀ ਹੈ ਸੱਸੇ ਪੈਰੀ, ਠੀਕ ਹੈ। ਨੈਕਸਟ ਵਨ is ਹੈ ਨਾ। ਨਾ ਦਾ ਹੁਣ ਇਹ ਨਾ ਅੱਗੇ ਆਣਾ ਚਾਹੀਦਾ। ਨਾ ਮਤਲਬ ਬਿਨਾ। ਨਾ ਵਰਡ ਦਾ ਆ ਜਾਏਗਾ ਬਿਨਾ। ਨਾਮਨਜ਼ੂਰ ਹੋ ਜਾਏਗਾ, ਨਾਚੀਜ਼, ਨਾਮੁਰਾਦ, ਨਾਪਾਕ, ਨਾਪਾਕ। ਇੱਕ ਬਣ ਜਾਏਗਾ ਨਾਖੁਸ਼ ਤੇ ਇੱਕ ਲਿਖ ਦਾਂਗੇ ਨਾਚੀਜ਼, ਠੀਕ ਹੈ। ਨੈਕਸਟ ਵਨ is ਨੀ। ਨੀ ਦਾ ਨਿਸ਼ਾ ਬਣ ਜਾਂਦਾ ਹੈ, ਨਿਰਗੁਣ, ਨਿਡਰ, ਨਿਤਾਣਾ, ਨਿਕੰਮਾ। ਕਿਸੇ ਦਾ ਨਾਮ ਜੇ ਨੀ ਤੋਂ ਸਟਾਰਟ ਹੋਏ, ਉਹ ਵੀ ਲਿਖ ਸਕਦੇ ਅਸੀਂ, ਠੀਕ ਹੈ। ਨਿਪਾਤ ਵੀ ਹੁੰਦਾ ਹੈ, ਨਿਪਾਤ, ਨਿਗੁਣਾ, ਨਿਡਰ, ਨਿਰਭੈ ਵੀ ਹੋ ਸਕਦਾ ਹੈ, ਨਿਕੰਮਾ, ਨਿਕੰਮਾ, ਠੀਕ ਹੈ। ਨੈਕਸਟ ਵਨ is ਨਿਸ਼। ਇੱਥੇ ਵੀ ਨਿਸ਼ਾ ਬਣ ਜਾਏਗਾ, ਨਿਸ਼ਤਿਨ, ਨਿਸ਼ਚਿਤ, ਨਿਸ਼ਤਿਨ, ਨਿਸ਼ਚਿਤ। ਤੇ ਇੱਕ ਨਿਸ਼ਕਾਮ ਹੋ ਸਕਦਾ ਹੈ, ਨਿਸਤੇਜ ਹੋ ਸਕਦਾ ਹੈ, ਨਿਸ਼ਤੇਜ, ਠੀਕ ਹੈ। ਨੈਕਸਟ ਵਨ is ਨਿਰ। ਨਿਰ ਦਾ ਵੀ ਅਰਥ ਹੁੰਦਾ ਹੈ ਬਿਨਾ ਜਾਂ ਨਹੀਂ। ਨਿਰਧਨ, ਨਿਰਗੁਣ, ਨਿਰਗੁਣ, ਨਿਰਧਨ। ਤੇ ਇੱਕ ਇਹਦਾ ਬਣ ਜਾਏਗਾ ਨਿਰਦਾਈ, ਇੱਕ ਨਿਰਮਲ, ਨਿਰਾਸ਼, ਨਿਰਾਸ਼ ਲਿਖਾਂਗੇ ਅਸੀਂ ਇੱਥੇ, ਠੀਕ ਹੈ। ਨੈਕਸਟ ਹੈ ਪਰ। ਪਰ ਦਾ ਬੇਗਾਨਾ, ਦੂਜਾ। ਪਰ ਦਾ ਤੇ ਪਰਮਾਤਮਾ ਵੀ ਹੋ ਸਕਦਾ, ਪਰ ਉਪਕਾਰ, ਪਰ ਸਵਾਰਥ, ਪਰਲੋਕ, ਪਰਦੇਸ, ਪਰਮਾਤਮਾ, ਪਰਦੇਸ। ਤੇ ਇੱਕ ਅਸੀਂ ਹੋਰ ਲਿਖਾਂਗੇ ਇੱਥੇ, ਪਰਲੋਕ ਲਿਖ ਲੈਂਦੇ ਹਾਂ, ਠੀਕ ਹੈ, ਪਰਲੋਕ, ਠੀਕ ਹੈ। ਨੈਕਸਟ ਹੈ ਪ੍ਰ। ਪ ਦੇ ਪੈਰ 'ਚ ਰ, ਚੰਗੀ ਤਰ੍ਹਾਂ ਜਾਂ ਵੱਡਾ ਵੀ ਕਹਿੰਦੇ ਆ ਅਸੀਂ ਇਹਨੂੰ। ਪ੍ਰਮੁੱਖ, ਪ੍ਰਸਿੱਧ ਆ ਗਿਆ, ਪ੍ਰਮੁੱਖ, ਇੱਕ ਪ੍ਰਤੱਖ ਵੀ ਹੋ ਸਕਦਾ ਹੈ, ਪ੍ਰਤੀਕੂਲ, ਪ੍ਰਤੀਵਰਗ, ਠੀਕ ਹੈ। ਹੋਰ ਕੀ ਹੋ ਸਕਦਾ? ਅਸੀਂ ਹੋਰ ਕੀ ਲਿਖ ਸਕਦੇ ਹਾਂ? ਪ੍ਰਵਕਤਾ, ਪ੍ਰਚਲਿਤ, ਪ੍ਰਸਿੱਧ, ਪ੍ਰਪੰਚ ਲਿਖ ਦਿੰਦੇ, ਈਜ਼ੀ, ਪ੍ਰਪੰਚ, ਠੀਕ ਹੈ। ਨੈਕਸਟ ਹੈ ਪਰਮ। ਪਰਮ ਦਾ ਉੱਚਾ ਤੇ ਵੱਡਾ ਹੁੰਦਾ ਇਹਦਾ ਵੀ। ਪਰ ਦਾ ਬੇਗਾਨਾ ਤੇ ਦੂਸਰਾ ਸੀ, ਠੀਕ ਹੈ। ਅੱਗੇ ਹੋਣਾ ਇਹਦਾ ਪਰਮ, ਇੱਥੇ ਵੀ ਪਰਮਾਤਮਾ ਆ ਸਕਦਾ। ਉੱਪਰ ਵੀ ਪਰਮਾਤਮਾ ਲਿਖਿਆ ਨਾ, ਇਹਦਾ ਪਰਮਾਨੰਦ ਆ ਸਕਦਾ ਹੈ। ਪਰਮਾਤਮਾ, ਪਰਮ ਪਦ, ਪਰਮਾਰਥ, ਪਰਮ ਜੋਤ। ਇੱਕ ਲਿਖ ਦਾਂਗੇ ਪਰਮਾਤਮਾ, ਪਰਮ ਜੋਤ ਤੇ ਇੱਕ ਇੱਥੇ ਲਿਖਾਂਗੇ ਪਰਮਹੰਸ, ਲਿਖ ਲੈਂਦੇ ਹਾਂ ਪਰਮ ਹੰਸ। ਨੈਕਸਟ ਲਾਸਟ ਹੈ ਬਦ। ਬਦ ਦਾ ਮਾੜਾ, ਬੁਰਾ, ਜਿਵੇਂ ਬਦਬੂ, ਬਦਅਕਲ, ਬਦਨਾਮ, ਹੋਰ ਬਦਤਮੀਜ਼, ਬਦਦੁਆ, ਬਦ ਅਸ਼ੀਸ, ਠੀਕ ਹੈ। ਬਦਕਿਸਮਤ, ਬਦਕਿਸਮਤ, ਉਹ ਲਿਖਾਂਗੇ ਬਦਬੂ ਲਿਖ ਦਿੰਦੇ ਆ ਤੇ ਬਦਨਾਮ, ਠੀਕ ਹੈ। ਬਦਬੂ ਤੇ ਬਦਨਾਮ, ਡਨ। ਪਹਿਲੇ ਖੁਸ਼ ਦਾ ਖੁਸ਼ਕਿਸਮਤ, ਖੁਸ਼ਖਬਰੀ, ਖੁਸ਼ਗਵਾਰ। ਗੈਰ ਦਾ ਗੈਰ ਕਾਨੂੰਨੀ, ਗੈਰ ਹਾਜ਼ਰ, ਗੈਰ ਰਸਮੀ। ਛੀ, ਛਿਆਹੀ, ਛਿਮਾਹੀ, ਛਿਆਟਾ। ਦੂ, ਦੁਰਘਟਨਾ, ਦੁਆਰਾ, ਦੁਵਲਾ। ਦੂਰ, ਦੂਰਬੀਨ, ਦੂਰਦੇਸ਼, ਦੂਰਦਰਸ਼ਾ। ਨੈਕਸਟ ਨਾ, ਨਾਪਾਕ, ਨਾਖੁਸ਼, ਨਾਚੀਜ਼। ਨੀ, ਨਿਪਾਤ, ਨਿਡਰ, ਨਿਕੰਮਾ। ਨਿਸ, ਨਿਸਤਿਨ, ਨਿਸ਼ਚਿਤ, ਨਿਸ਼ਤੇਜ। ਨਿਰ, ਨਿਰਗੁਣ, ਨਿਰਧਨ, ਨਿਰਾਸ਼। ਪਰ, ਪਰਮਾਤਮਾ, ਪਰਦੇਸ, ਪਰਲੋਕ। ਪ੍ਰ, ਪ੍ਰਸਿੱਧ, ਪ੍ਰਮੁੱਖ, ਪ੍ਰਪੰਚ। ਪਰਮ, ਪਰਮਾਤਮਾ, ਪਰਮਜੋਤ, ਪਰਮਹੰਸ। ਐਂਡ ਲਾਸਟ ਹੈ ਬਦ, ਬਦਕਿਸਮਤ, ਬਦਬੂ ਤੇ ਬਦਨਾਮ।